ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬੇਸਣ ਤੇ ਪਨੀਰ ਦਾ ਨਾ ਚੀਲਾ ਬਣਾਵਾਂਗੇ। ਆਹ ਆਪਣਾ ਪਨੀਰ ਹੈ, ਪਨੀਰ ਆਪਾਂ ਘਰੇ ਕੱਢਿਆ ਤੇ ਹੱਥਾਂ ਨਾਲ ਨਾ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਮਸਲ ਜੇ ਲਿਆ, ਭੋਰ ਲਿਆ ਇਹਨੂੰ। ਤੇ ਜੇ ਆਪਣੇ ਕੋਲ ਪਨੀਰ ਜੰਮਿਆ ਹੋਇਆ ਤੇ ਫਿਰ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ। ਤੇ ਇੱਧਰ ਇੱਕ ਕੌਲੀ ਆਪਾਂ ਬੇਸਣ ਦੀ ਲਈ ਹੈ ਤੇ ਇੱਕੋ ਹੀ ਕੌਲੀ ਆਪਾਂ ਲਈ ਹੈ ਪਨੀਰ ਦੀ। ਤੇ ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ, ਚੀਲੇ ਦਾ ਘੋਲ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਇੱਕ ਬਾਉਲ ਲੈ ਲਿਆ, ਆਹ ਬਾਉਲ ਲੈ ਲਿਆ, ਇਹ 'ਚ ਹੁਣ ਆਪਾਂ ਬੇਸਣ ਪਾ ਦਿਆਂਗੇ। ਹੁਣ ਆਪਾਂ ਨਾ ਇਹਦਾ ਘੋਲ ਬਣਾਵਾਂਗੇ। ਹੁਣ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਤੇ ਇਹਦਾ ਘੋਲ ਬਣਾ ਲਾਂਗੇ। ਬਾਹਲਾ ਪਾਣੀ ਨਾ ਪਾਇਓ ਕਿਉਂਕਿ ਗੁਠਲੀਆਂ ਪੈ ਜਾਂਦੀਆਂ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰ ਲਾਂਗੇ। ਆਪਾਂ ਘੋਲ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇਹ ਆ ਜੀ ਨਮਕ, ਆਹ ਮਿਰਚ, ਆਹ ਹਰੀ ਮਿਰਚ, ਆਹ ਆਪਣਾ ਥੋੜ੍ਹਾ ਜਿਹਾ ਆਪਾਂ ਹਲਦੀ ਪਾਊਡਰ ਪਾਇਆ ਚਮਚ ਦਾ ਚੌਥਾ ਹਿੱਸਾ। ਇੱਧਰ ਹੈਗਾ ਹਰਾ ਧਨੀਆ, ਇਹ ਪਾ ਦਾਂਗੇ ਆਪਾਂ ਵਿੱਚ। ਤੇ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ, ਬਹੁਤ ਮਸਾਲੇ ਨਹੀਂ ਪਾ ਰਹੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਆਹ ਜਿਹੜਾ ਪਨੀਰ ਆ ਇਹ ਵੀ ਐਡ ਕਰ ਦਿਆਂਗੇ। ਹੁਣ ਆਪਾਂ ਸਵਾਰ ਕੇ ਮਿਕਸ ਕਰਕੇ ਨਾ ਇਹਨੂੰ ਤੇ ਆਪਾਂ 5 ਕੁ ਮਿੰਟ ਵਾਸਤੇ ਨਾ ਰੈਸਟ ਤੇ ਰੱਖ ਦਿਆਂਗੇ। ਫਿਰ ਆਪਣਾ ਬੇਸਣ ਨਾ ਫੁੱਲ ਕੇ ਤਿਆਰ ਹੋ ਜਾਊਗਾ ਤੇ ਉਸ ਤੋਂ ਬਾਅਦ ਚ ਆਪਾਂ ਵੇਖਾਂਗੇ ਆਪਾਂ ਨੂੰ ਕਿੰਨੇ ਕੁ ਪਾਣੀ ਦੀ ਹੋਰ ਜ਼ਰੂਰਤ ਪੈਂਦੀ। 5 ਮਿੰਟ ਹੋ ਗਏ ਆਪਣੇ ਘੋਲ ਚੀਲੇ ਦੇ ਨੂੰ ਤੇ ਆਟਾ ਫੁੱਲ ਕੇ ਆਪਣਾ ਤਿਆਰ ਹੋ ਗਿਆ। ਤੇ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਪਾਉਣ ਦੀ ਜ਼ਰੂਰਤ ਪਊਗੀ। ਆਪਾਂ ਨਾ ਇੱਕ ਕੌਲੀ ਲਈ ਸੀ ਪਹਿਲਾਂ ਤੇ ਕੌਲੀ ਆਪਣੀ ਸਾਰੀ ਪਾਣੀ ਦੀ ਪੈ ਗਈ ਆ, ਥੋੜ੍ਹਾ ਜਿਹਾ ਬਚਿਆ ਸੀ, ਇਹ ਵੀ ਆਪਾਂ ਇਹਦੇ ਵਿੱਚ ਪਾਤਾ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਨਾ ਹੋਰ ਪਾਵਾਂਗੇ। ਰੱਖ ਦਿਓ ਬਾਈ ਇੱਥੇ। ਆਪਾਂ ਜੀ ਇੱਕ ਕੌਲੀ ਤਾਂ ਸਾਬਤੀ ਆਪਣੀ ਪਾਣੀ ਦੇ ਵਿੱਚ ਪਏਗੀ ਤੇ ਆਪਾਂ ਅੱਧੀ ਕੌਲੀ ਹੋਰ ਲਈ ਸੀ, ਉਹਦੇ ਵਿੱਚੋਂ ਆਪਾਂ ਨਾ ਥੋੜ੍ਹਾ ਹੀ ਪਾਇਆ ਤੇ ਆ ਥੋੜ੍ਹਾ ਜਿਹਾ ਬਚ ਗਿਆ ਤੇ ਆਪਣਾ ਘੋਲ ਹੋ ਗਿਆ ਤਿਆਰ। ਹੁਣ ਆਪਾਂ ਨਾ ਗੈਸ ਔਨ ਕਰਕੇ ਨਾ ਪੈਨ ਰੱਖਦੇ ਹਾਂ ਤੇ ਉਹਦੇ ਵਿੱਚ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹੁਣ ਇੱਧਰ ਆਪਾਂ ਪੈਨ ਰੱਖ ਲਿਆ, ਗੈਸ ਔਨ ਕਰ ਲਿਆ ਤੇ ਆਪਾਂ ਨਾ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ ਤੇ ਇਹਨੂੰ ਸਾਰੇ ਫੈਲਾ ਦਿਆਂਗੇ ਇਸ ਤਰ੍ਹਾਂ ਕਰਕੇ ਚਮਚੇ ਨਾਲ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕੱਪੜਾ ਲੈ ਲਓ ਜਾਂ ਟਿਸ਼ੂ ਪੇਪਰ ਲੈ ਲਓ, ਸਾਰੇ ਫੈਲਾ ਦਿਓ ਇਹਨੂੰ, ਗਰੀਸ ਹੋ ਜਾਊਗਾ ਆਪਣਾ ਪੈਨ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸਲੋ ਕਰ ਲਾਂਗੇ ਗੈਸ ਨੂੰ। ਸਲੋ ਕਰਕੇ ਹੁਣ ਆਪਾਂ ਨਾ ਇਹਦੇ ਉੱਤੇ ਆ ਘੋਲ ਪਾ ਦਿਆਂਗੇ।
ਆਪਾਂ 2 ਚਮਚ ਪਾਵਾਂਗੇ। ਇਹਨੂੰ ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਫੈਲਾ ਦਿਆਂਗੇ। ਆਪਾਂ ਚਮਚੇ ਦੇ ਸਹਾਇਤਾ ਨਾਲ ਨਾ ਆਪਾਂ ਇਹਨੂੰ ਫੈਲਾਤਾ। ਤੇ ਹੁਣ ਆਪਾਂ ਨਾ ਗੈਸ ਨੂੰ ਸਲੋ ਤੋਂ ਮੀਡੀਅਮ ਕਰ ਦਿੰਦੇ ਆ ਤੇ ਇਹਨੂੰ ਉੱਤੋਂ ਢੱਕ ਦਿਆਂਗੇ। ਜਦੋਂ ਉੱਤੋਂ ਪੱਕ ਗਿਆ ਨਾ, ਫਿਰ ਆਪਾਂ ਇਹਦਾ ਪਾਸਾ ਪਲਟ ਦਿਆਂਗੇ। ਇਸ ਤਰ੍ਹਾਂ ਕਰਕੇ ਢੱਕ ਦਿੰਦੇ ਆ। ਆ ਉੱਤੋਂ ਵਧੀਆ ਆਪਣਾ ਨਾ ਪੱਕ ਗਿਆ, ਥੋੜਾ ਥੋੜਾ ਵੀ ਸਲਾਬਾ ਜਿਹਾ ਸੀ ਪਹਿਲਾਂ, ਉੱਤੋਂ ਗਿੱਲਾ ਸੀ ਨਾ, ਹੁਣ ਉੱਤੋਂ ਸੁੱਕ ਗਿਆ। ਹੁਣ ਆਪਾਂ ਸਾਈਡ ਤੇ ਥੋੜਾ ਜਿਹਾ ਪਾ ਦਿਆਂਗੇ ਘਿਓ ਤੇ ਉੱਤੇ ਵੀ ਪਾ ਦਿਆਂਗੇ ਆਪਾਂ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨੂੰ ਆਹ ਦੇਖੋ ਵਿੱਚੋਂ ਨਾ, ਹੁਣ ਆਪਾਂ ਇਹਨੂੰ ਪਾਸਾ ਪਲਟ ਦਿਆਂਗੇ ਇਹਦਾ। ਹਾਂਜੀ, ਹੁਣ ਇਸ ਤਰ੍ਹਾਂ ਕਰਕੇ ਆਪਾਂ ਥੱਲਿਓਂ ਪਕਾ ਲਾਂਗੇ ਇਹਨੂੰ। ਲਓ ਜੀ, ਚੀਲਾ ਬਣ ਕੇ ਆਪਣਾ ਹੋ ਗਿਆ ਬਹੁਤ ਵਧੀਆ ਪਨੀਰ ਦਾ ਤਿਆਰ। ਤੇ ਹੁਣ ਆਪਾਂ ਇੱਧਰ ਨਾ ਪਲੇਟ 'ਚ ਰੱਖਤਾ ਇਹਨੂੰ, ਆ ਪਲੇਟ 'ਚ ਰੱਖਤਾ। ਹੁਣ ਆਪਾਂ ਦੂਸਰਾ ਬਣਾਵਾਂਗੇ। ਗੈਸ ਨੂੰ ਆਪਾਂ ਸਲੋ ਕਰ ਲਾਂਗੇ। ਹੁਣ ਆਪਾਂ ਤਵੇ ਤੇ ਘਿਓ ਪਾ ਲਿਆ ਤੇ ਹੁਣ ਆ ਕੱਪੜੇ ਨਾਲ ਫੇਰ, ਜਾਂ ਆਪਾਂ ਟਿਸ਼ੂ ਪੇਪਰ ਲੈ ਲਓ ਜਾਂ ਕੱਪੜਾ ਲੈ ਲਓ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਦੇ ਉੱਤੇ 2 ਚਮਚ ਫੇਰ ਪਾ ਦਿਆਂਗੇ। ਹੁਣ ਆਪਾਂ ਚਮਚ ਨਾਲ ਹੀ ਇਹਨੂੰ ਫੈਲਾ ਦਿਆਂਗੇ। ਆ ਦੂਸਰੇ ਨੂੰ ਵੀ ਆਪਾਂ ਉੱਤੋਂ ਢੱਕਤਾ ਸੀਗਾ ਤੇ ਉੱਤੋਂ ਵਧੀਆ ਹੈ ਨਾ, ਆਪਣਾ ਡਰਾਈ ਜਿਹਾ ਹੋ ਗਿਆ ਇਹ। ਤੇ ਹੁਣ ਉੱਤੇ ਆਪਾਂ ਇਹਦੇ ਨਾ ਘਿਓ ਪਾ ਦਿਆਂਗੇ। ਆਪਾਂ ਓਇਲ ਕੋਈ ਵੀ ਵਰਤ ਸਕਦੇ ਹਾਂ, ਦੇਸੀ ਘਿਓ ਵੀ ਵਰਤ ਸਕਦੇ ਹਾਂ ਤੇ ਰਿਫਾਈਨਡ ਵੀ ਵਰਤ ਸਕਦੇ ਹਾਂ। ਵੈਸੇ ਸਰ੍ਹੋਂ ਦਾ ਤੇਲ ਨਹੀਂ ਵਰਤ ਸਕਦੇ। ਤੇ ਇਹ ਹੁਣ ਆਪਾਂ ਇਹਦਾ ਪਾਸਾ ਪਲਟ ਦਿਆਂਗੇ ਇਸ ਤਰ੍ਹਾਂ ਕਰਕੇ। ਦੇਖ ਕਿੱਦਾਂ ਸੋਹਣਾ ਪੱਕ ਗਿਆ। ਹੁਣ ਉਹ ਇਸ ਲੱਗੇ ਆਪਾਂ ਉਧਰੋਂ ਪਕਾ ਲਾਂਗੇ। ਹਾਂਜੀ, ਚੀਲਾ ਆਪਣਾ ਵੀ ਪੱਕ ਗਿਆ ਤੇ ਆਪਾਂ ਗੈਸ ਆਫ ਕਰ ਦਿੰਨੇ ਆ ਤੇ ਆਪਣਾ ਹੁਣ ਚੀਲੇ ਨੂੰ ਆਪਾਂ ਕੱਢ ਲਾਂਗੇ ਬਾਹਰ। ਆਹ ਦੇਖੋ ਆਪਣੇ ਚੀਲੇ ਕਿੰਨੇ ਸੋਹਣੇ ਬਣੇ ਆ। ਤੇ ਹੁਣ ਆਪਾਂ ਰੱਖਦੇ ਆ ਇਹਨੂੰ ਥਾਲੀ ਦੇ ਵਿੱਚ। ਦੇਖੋ ਇੱਧਰ ਬਹੁਤ ਹੀ ਵਧੀਆ ਪਨੀਰ ਦੇ ਚੀਲੇ ਬਣੇ ਆ ਜੀ, ਬਹੁਤ ਹੀ ਹੈਲਦੀ ਆ ਤੇ ਵਧੀਆ ਬਣੇ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਹੈਲਦੀ ਹੈ। ਤੇ ਆਪਣੇ ਨਾ ਤੁਸੀਂ ਇਹਨੂੰ ਸੌਸ ਨਾਲ ਵੀ ਖਾ ਸਕਦੇ ਆ, ਅਸੀਂ ਖਾਵਾਂਗੇ ਸਿੰਪਲ ਦਹੀਂ ਨਾਲ ਤੇ ਸੌਸ ਨਾਲ ਵੀ ਬਹੁਤ ਵਧੀਆ ਲੱਗਦੇ ਆ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।